ਆ ਰੌਲਾ ਪੈ ਗਿਆ ਮੇਰੇ ਕੋਲੇ ਕੁੜੀ ਦੇ ਮੁੰਡੇ ਦਾ, ਚੌਕੇ ਪਿੰਡ ਆ ਮੇਰੇ ਪਿੰਡਾਂ ਕੋਲੇ ਬਠਿੰਡੇ ਜ਼ਿਲ੍ਹੇ 'ਚ, ਉੱਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂ ਕੇ ਪਿੰਡ ਆ ਭਦੌੜ ਕੋਲੇ, ਉੱਥੋਂ ਦੀ ਕੁੜੀ ਸੀ। ਮੁੰਡੇ ਵਾਲਾ ਆ ਗਿਆ, ਮੁੰਡੇ ਦਾ ਪਿਓ ਮੇਰੇ ਕੋਲ, ਕਹਿੰਦਾ ਬਾਈ ਮੇਰਾ ਮੁੰਡਾ ਕੈਨੇਡਾ ਗਿਆ ਵਾ, ਮੇਰੀ ਨੂੰਹ ਵੀ ਕੈਨੇਡਾ ਹੈ। ਕਹਿੰਦਾ ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਨਹੀਂ ਨੌਂ ਇੱਕ ਇੱਕ ਕਿਹੜਾ ਨੰਬਰ ਜਾ ਘੁਮਾਉਂਦੇ ਆ, ਉੱਥੇ ਘੁਮਾ ਕੇ ਤੇ ਮੇਰਾ ਮੁੰਡਾ ਫੜਾਤਾ ਪੁਲਿਸ ਕੋਲੇ। ਮੈਂ ਕਿਹਾ ਬਾਈ ਗੱਲ ਕੀ ਹੋਈ? ਕਹਿੰਦਾ ਯਾਰ ਮੇਰੇ ਮੁੰਡੇ ਨੇ ਕੁੜੀ ਨੂੰ ਮਾੜਾ ਜਿਹਾ ਘੂਰਤਾ। ਮੈਂ ਘੂਰਿਆ ਕਿਹੜੀ ਗੱਲ ਤੋਂ? ਕਹਿੰਦਾ ਮੇਰੀ ਨੂੰਹ Instagram ਤੇ ਰੀਲਾਂ ਬਣਾਉਂਦੀ ਐ। ਮੈਂ ਕਿਹਾ ਮੈਨੂੰ ਦਿਖਾ ਕਿਹੜਾ ਪੇਜ ਪੂਜ ਬਣਿਆ Instagram ਵਾਲਾ। ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ, ਕੁੜੀ ਦੀਆਂ ਰੀਲਾਂ ਪਾਈਆਂ ਹੋਈਆਂ, ਉਹ ਕੁੜੀ ਦਾ ਨੀਕਰ ਪਾਈ ਹੋਈ, ਇੱਥੇ ਸਕਰਟ ਦੀ ਪਾਈ ਹੋਈ, ਅੱਧੀ ਨੰਗੀ ਕੁੜੀ ਉਹ। ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ, ਮੈਂ ਕਿਹਾ ਬਾਈ ਤੇਰੀ ਕੁੜੀ ਬਾਹਰ ਗਈ ਆ ਤੇ ਮੁੰਡਾ ਚੌ ਵਾਲਾ ਬਾਹਰ ਹੈ, ਉਹ ਕੁੜੀ ਨੇ ਮੁੰਡਾ ਫੜਾਤਾ, ਕਾਰਨ ਕੀ ਹੈ? ਕਹਿੰਦਾ ਬਾਈ ਯਾਰ ਘੂਰਦਾ, ਕੁੜੀ ਦੀ ਕੁੱਟਮਾਰ ਕਰਦਾ। ਮੈਂ ਕਿਉਂ ਕਰਦਾ? ਕਹਿੰਦਾ ਯਾਰ ਇਹਦਾ ਇਹਨੂੰ ਪੁੱਛੋ। ਮੈਂ ਕਿਹਾ ਬਾਈ ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ, ਅੱਧੀ ਨੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਹੈ। ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਇਹ ਕਿੱਡੀ ਗੱਲ ਆ, ਸਾਰੀ ਦੁਨੀਆ ਹੀ ਬਣਾਈ ਜਾਂਦੀ ਹੈ। ਮਾਂ ਬਾਪ ਤੇਰੇ, ਜੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ ਮੇਰਾ ਪਿਓ ਖੜਾ, ਮੇਰਾ ਚਾਚਾ ਤਾਇਆ, ਮੇਰਾ ਭਰਾ ਖੜਾ, ਮੇਰਾ ਦਾਦਾ ਖੜਾ, ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ। ਤੇ ਸਾਡੇ ਪਿਓ ਕਹਿਣ ਲੱਗ ਗਏ ਵੀ ਕਿੱਡੀ ਕੁ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਨੰਗੀ ਹੋ ਕੇ ਰੀਲਾਂ ਬਣਾਉਂਦੀ ਐ। ਇੱਥੋਂ ਤੱਕ ਨਿੱਘਰ ਚੁੱਕੇ ਹਾਂ ਅਸੀਂ। ਕੋਈ ਬੰਦਾ ਆਪਦਿਆਂ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ, ਆਪਦਾ ਝੁੱਗਾ ਚੱਕਾ ਢਿੱਡ ਨੰਗਾ ਹੋਊਗਾ, ਪਰ ਦੁੱਖ ਨਾਲ ਕਹਿਣਾ ਪੈਂਦਾ ਵੀ ਜਿਹੜੇ ਹਾਲਾਤਾਂ ਨੂੰ ਅਸੀਂ ਹੋ ਤੁਰੇ ਹਾਂ, ਕੱਲਾ ਪੈਸਾ ਮੁੱਖ ਰੱਖ ਲਿਆ ਯਾਰ, ਨਾ ਕੌਮ ਦੀ ਗੱਲ, ਨਾ ਧਰਮ ਦੀ ਗੱਲ, ਨਾ ਪਾਣੀ ਦੀ ਗੱਲ, ਨਾ ਬੋਲੀ ਦੀ ਗੱਲ, ਨਾ ਇਤਿਹਾਸ ਦੀ ਗੱਲ, ਕਿੱਥੇ ਖੜਦੇ ਹਾਂ ਅਸੀਂ ਦੱਸੋ? ਆ ਚੱਕ ਲੀਆਂ ਪੂਛਾਂ ਹੁਣ ਸਰਪੰਚੀ ਦੀਆਂ ਵੋਟਾਂ ਵੇਲੇ ਚੱਕੀ ਫਿਰਦਾ ਲਾਂਗੜ, ਕੋਈ ਪੰਜਾਹ ਲੱਖ ਲਾਊ, ਕੋਈ ਵੀਹ ਲੱਖ ਲਾਊ, ਕੋਈ ਕਿੱਲਾ ਧਰੂ, ਕੋਈ ਦੋ ਕਿੱਲੇ ਧਰੂ, ਕੋਈ ਵਿਆਜੂ ਚੱਕੂ, ਕੋਈ ਬੌਕਰ ਦੇ ਗਧੇੜੀ ਚੜਿਆ ਫਿਰਦਾ, ਕੋਈ ਕਾਂਗਰਸ ਨਾਲ ਤੁਰਿਆ ਫਿਰਦਾ, ਕੋਈ ਬਾਦਲਾਂ ਨਾਲ ਤੁਰਿਆ ਫਿਰਦਾ, ਕੋਈ ਬੀਜੇਪੀ ਨਾਲ ਤੁਰਿਆ ਫਿਰਦਾ। ਕੱਖ ਨਹੀਂ। ਨਾਲੇ ਕੋਈ ਇਹ ਨਹੀਂ ਹੈਗਾ ਵੀ ਕੋਈ ਉਹਨਾਂ ਦੇ ਮਨ 'ਚ ਕੋਈ ਆਏ ਆ ਵੀ ਅਸੀਂ ਵਿਕਾਸ ਕਰਨਾ ਸਰਪੰਚ ਬਣ ਕੇ, ਉਹ ਤਾਂ ਬਹੁਤ ਥੋੜੇ ਬੰਦੇ ਹੋਣੇ ਆ, ਪੰਜ ਚਾਰ ਪਰਸੈਂਟ, ਬਾਕੀ ਦਾ ਫੋਕੀ ਚੌਧਰ ਦੇ ਬਾਰੇ ਵੀ ਗੱਡੀ ਦੇ ਮਗਰ ਸਰਪੰਚ ਲਿਖਾਉਣਾ। ਕਿੱਥੇ ਖੜ ਕੇ ਬਾਈ ਜਾ ਕੇ ਯਾਰ ਤੁਹਾਡਾ ਪੰਜਾਬ ਨਾ, ਉਹ ਜਿਵੇਂ ਜਸਵੰਤ ਕੰਵਲ ਜੀ ਨੇ ਕਿਹਾ ਸੀ, ਕਹਿੰਦਾ ਜਿਵੇਂ ਰੇਤੇ ਰੇਤਾ ਕਿਰਦਾ ਨਾ ਮੁੱਠੀ ਚੋਂ, ਪੰਜਾਬ ਐਂ ਕਿਰ ਰਿਹਾ ਬਾਈ। ਦੁੱਖ ਨਾਲ ਕਹਿਣਾ ਪੈਂਦਾ, ਬਹੁਤ ਚਿਰ ਦੇ ਕਲਪਦੇ ਫਿਰਦੇ ਆ, ਬਹੁਤ ਚਿਰ ਦੇ ਪਿੱਟਦੇ ਫਿਰਦੇ ਆ, ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ। ਗੁੱਸਾ ਨਾ ਕਰੋ, ਐ ਨਹੀਂ ਪਤਾ ਕੱਲ ਨੂੰ ਇੱਥੋਂ ਥੋੜੇ ਮੋਟੇ ਉਹਨਾਂ ਨਾਲ ਹੀ ਹੋ ਜਾਓ ਵੀ ਚੱਲ ਕੋਈ ਗੱਲ ਨਹੀਂ, ਹੁਣ ਆਪਣੇ ਭਈਆ ਜੀ ਸਰਪੰਚ ਬਣ ਗਏ, ਹੁਣ ਆਪਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਦਸਤਖਤ ਕਰਾਉਣੇ ਆ, ਕੋਈ ਮੋਹਰ ਲਵਾਉਣੀ ਆ, ਇੱਧਰ ਨੂੰ ਹੋ ਜਾਓ। ਅਸੀਂ ਫੇਰ ਕਹਿੰਦੇ ਆ, ਅਸੀਂ ਕਿਸੇ ਮਜ਼ਹਬ, ਕਿਸੇ ਜਾਤ, ਕਿਸੇ ਫਿਰਕੇ ਦੇ ਖਿਲਾਫ ਨਹੀਂ ਆ, ਕਿਸੇ ਇਨਸਾਨ ਦੇ ਖਿਲਾਫ ਨਹੀਂ ਆ, ਪਰ ਇਹ ਸਾਡੀ ਧਰਤੀ ਆ, ਸਾਡੇ ਪਾਣੀ ਨੇ, ਸਾਡੀ ਬੋਲੀ ਆ, ਸਾਡਾ ਵਜੂਦ ਇਹਦੇ ਕਰਕੇ ਜਿਉਂਦਾ। ਜਿਵੇਂ ਵਾਰ-ਵਾਰ ਗੱਲ ਆਪਾਂ ਕਰਨ ਲੱਗੇ, ਹੋਂਦ ਦੀ ਗੱਲ ਆ ਗਈ, ਆ ਗਈ ਨਾ, ਹੋਂਦ ਬਚੂ ਕਿਵੇਂ? ਦੱਸ ਦਿਓ ਕਿਵੇਂ ਬਚੂਗੀ? ਹੁਣ ਗੁੱਸਾ ਨਾ ਕਰਿਓ, ਬਾਈ ਨੇ ਗੱਲ ਕਹੀ ਖਾਲਸੇ ਨੇ, ਕਹਿੰਦਾ ਬਾਈ ਅਸੀਂ ਜ਼ਮੀਨਾਂ ਨਹੀਂ ਵੇਚੀਆਂ। ਸੋਨੂੰ ਮੈਂ ਸੁਣਦਾ ਹੁੰਨਾ, ਪੁਆਧ ਵਾਲੋ, ਮਾਰੇ ਤੋਂ ਪੰਜ ਕਰੋੜ ਕਾ ਕਿੱਲਾ ਹੋ ਗਿਆ ਜੀ, ਮਾਰੇ ਦਸ ਕਰੋੜ ਕਾ ਹੋ ਗਿਆ ਜੀ। ਕੰਡੇ ਕਿਹਨੇ ਵੇਚੇ ਆ ਬਾਈ? ਤੁਸੀਂ ਨਹੀਂ ਵੇਚੀ ਹੋਣੀ, ਤੁਹਾਡੇ ਨਾਲਲੇ ਪਿੰਡਾਂ ਨੇ ਕਿੰਨੀ ਜ਼ਮੀਨ ਵੇਚੀ ਆ? ਹੋਰ ਸੁਣ ਲਓ, ਐਸੇ ਤੁਹਾਡੇ ਪਿੰਡਾਂ ਚ ਆਲੇ ਦੁਆਲੇ ਕੀ ਹੋ ਰਿਹਾ। ਜੇ ਕਿਸੇ ਬੰਦੇ ਦੇ ਘਰੇ ਚਾਰ ਕਮਰੇ ਆ ਤਾਂ ਉਹਨੇ ਕਿਰਾਏ ਤੇ ਚਾੜੇ ਹੋਏ ਆ, ਦੋ ਹਜ਼ਾਰ ਰੁਪਇਆ ਇੱਕ ਪ੍ਰਵਾਸੀ ਤੋਂ ਲੈ ਰਿਹਾ, ਦਸ ਬੰਦੇ ਕਮਰੇ 'ਚ ਬਾੜ ਤੇ ਵੀਹ ਹਜ਼ਾਰ ਆਉਣ ਲੱਗ ਗਿਆ। ਜੇ ਤਿੰਨ ਕਮਰੇ ਸੱਠ ਹਜ਼ਾਰ, ਚਾਰ ਕਮਰੇ ਅੱਸੀ ਹਜ਼ਾਰ, ਤੇ ਆਪ ਕਿੱਥੇ ਰਹਿ ਰਿਹਾ? ਆਲੇ ਕੁੱਕੜਾਂ ਦੇ ਖੁੱਡੇ ਜੇ ਬਣਾਇਆ ਫਲੈਟਾਂ 'ਚ ਕਿਰਾਏ ਤੇ। ਫਿਰ ਕਹਿੰਦੇ ਸਾਡੇ ਘਰ ਦੱਬ ਲਏ, ਸਾਡੀ ਜ਼ਮੀਨ ਦੱਬ ਲਈ। ਹੋਰ ਸਾਡੇ ਦੱਬਣਗੇ ਜਾ ਕੇ ਬਠਿੰਡੇ, ਤੁਹਾਡੇ ਹੀ ਦੱਬਣਗੇ। ਦੱਬ ਖੈਰ ਉਧਰ ਵੀ ਰਹੇ ਆ, ਉਧਰ ਵੀ ਆ ਗਏ। ਬਾਈ ਬਖਸ਼ੀਸ਼ ਨੇ ਗੱਲ ਕੀਤੀ ਕਿ ਧਾਰਾ ਤਿੰਨ ਸੌ ਇਕਹੱਤਰ ਏ ਜਿਹੜੀ ਨਾਗਾਲੈਂਡ 'ਚ, ਮਿਜ਼ੋਰਮ ਦੇ ਵਿੱਚ ਜਾਂ ਤੇਲੰਗਾਨਾ ਦੇ ਵਿੱਚ ਲਾਗੂ ਹੈ, ਵਿਸ਼ੇਸ਼ ਅਧਿਕਾਰ ਦਿੰਦੀ ਆ ਉਹਨਾਂ ਲੋਕਾਂ ਨੂੰ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਵੋਟ ਨਹੀਂ ਬਣਾ ਸਕਦਾ, ਨੌਕਰੀ ਨਹੀਂ ਲੈ ਸਕਦਾ। ਅਸੀਂ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ ਪੰਜਾਬ ਦੇ ਵਿੱਚ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣਨਾ ਚਾਹੀਦਾ। ਜਿਵੇਂ ਹਿਮਾਚਲ 'ਚ ਹੈ, ਹਿਮਾਚਲ 'ਚ ਕੀ ਹੈ? ਤੁਸੀਂ ਨੌਕਰੀ ਲੈ ਕੇ ਦਿਖਾਓ ਜਾ ਕੇ, ਜ਼ਮੀਨ ਲੈ ਕੇ ਦਿਖਾਓ, ਰਾਜਸਥਾਨ ਲੈ ਕੇ ਦਿਖਾਓ, ਉੱਤਰਾਖੰਡ ਜਾ ਕੇ ਦਿਖਾਓ। ਪੰਜਾਬ ਸ਼ਾਮਲਾਟ ਬਣਾਤਾ ਯਾਰ। ਇਹ ਕੀਤਾ ਕਿਹਨੇ ਕੰਮ? ਆਹ ਤੁਹਾਡੇ ਵੀਰ ਦਵਿੰਦਰ ਜਿਹੜਾ ਇੱਥੇ ਉਦੋਂ ਐਮ ਐਲ ਏ ਹੁੰਦਾ ਸੀਗਾ, ਤੁਹਾਡੇ ਬਹੁਤੇ ਹੋਣੇ ਆ ਜਿਹੜੇ ਵੀਰ ਦਵਿੰਦਰ ਨਾਲ ਵੀ ਹੋਣੇ ਆ ਇੱਥੇ ਉਦੋਂ ਜੁੜੇ ਹੋਏ, ਇੱਥੇ ਬੈਠੇ ਹੋਣੇ ਆ, ਵੋਟਾਂ ਤੁਸੀਂ ਪਾਈਆਂ ਹੋਣਗੀਆਂ। ਵੀਰ ਦਵਿੰਦਰ ਨੇ ਇਹ ਕੰਡੇ ਬੀਜੇ, ਬੰਝ ਗੱਡਿਆ, ਉਹ ਸਾਰੇ ਚੱਕ ਕੇ ਲਿਆ ਕੇ ਆਸੇ ਪਾਸੋਂ ਤੁਹਾਡੇ ਇੱਥੇ ਵਸਾਤੇ। ਆ ਰਹਿੰਦੀ ਖੁੰਦੀ ਕਸਰ ਕੁਲਵੰਤ ਨੇ ਕੱਢਤੀ, ਜਿਹੜਾ ਹੋਣਾ ਤੁਹਾਡੇ ਐਮ ਐਲ ਏ ਇਹ ਝਾੜੂ ਵਾਲਿਆਂ ਦਾ, ਹੁਣ ਇਹਨੇ ਕਸਰ ਕੱਢਤੀ ਲਿਆ ਕੇ। ਅੱਛਾ ਹੋਰ ਸੁਣ ਲਓ, ਮੈਨੂੰ ਹੁਣੀ ਬਾਈ ਦੱਸ ਰਿਹਾ ਸੀਗਾ ਨਾਲ ਬੈਠਾ, ਕਹਿੰਦਾ ਬਾਈ ਜਿਹੜੀਆਂ ਉਹਨਾਂ ਦੀਆਂ ਵੋਟਾਂ ਬਣੀਆਂ ਨੇ ਨਾ, ਵੋਟਾਂ ਬਣੀਆਂ ਸਾਡੇ ਪਤੇ ਤੇ, ਸਾਡੇ ਟਿਕਾਣੇ, ਸਾਡੇ ਐਡਰੈਸ ਤੇ। ਇੱਕ ਘਰ ਦੇ ਵਿੱਚ ਵੀਹ ਵੋਟਾਂ ਪਾਤੀਆਂ, ਕਿਸੇ ਤੀਹ ਪਾਤੀਆਂ, ਕਿਸੇ ਪੰਜਾਹ ਪਾਤੀਆਂ। ਤੁਹਾਡਾ ਐਡਰੈਸ ਆ, ਤੁਹਾਡੇ ਘਰ ਦਾ ਪਤਾ, ਵੋਟ ਉਹਨਾਂ ਦੀ ਬਣੀ ਹੈ, ਆਧਾਰ ਕਾਰਡ ਤੁਹਾਡੇ ਪਤੇ ਤੇ ਬਣੂਗਾ, ਉਹਦਾ ਤੁਹਾਡੇ ਘਰ ਦੇ ਮਾਲਕ ਬਣ ਗਏ।
ਕਿਵੇਂ ਕੱਢੋਗੇ? ਕੱਲ ਨੂੰ ਦਾਅਵਾ ਠੋਕਣਗੇ ਜਾ ਕੇ ਵੀ ਦੇਖੋ ਜੀ, ਆਹ ਸਾਡਾ ਘਰ ਹੈ, ਐਸੇ ਘਰ ਦਾ ਪਤਾ ਹੈ, ਇੰਨੇ ਨੰਬਰ ਘਰ ਹੈ ਸਾਡਾ, ਇੱਥੋਂ ਦਾ ਐਡਰੈਸ ਆ ਪਤਾ, ਆਹ ਸਾਡਾ ਵੋਟਰ ਕਾਰਡ ਹੈ, ਆਹ ਸਾਡਾ ਆਧਾਰ ਕਾਰਡ ਹੈ। ਕਿੱਥੇ ਭੱਜੋਗੇ? ਨਿਕਲਣ ਨਹੀਂ ਦੇਣਾ ਬਾਈ, ਨਿਕਲਣ ਨਹੀਂ ਦੇਣਾ। ਇਹਦਾ ਕਿੰਨੇ ਚਿਰ ਦੇ ਕਲਪਦੇ ਆ ਲੋਕ ਸਾਨੂੰ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਇਹ ਖਿਲਾਫ ਆ ਜੀ ਫਲਾਨਿਆਂ ਦੇ। ਅਸੀਂ ਕਿਸੇ ਦੇ ਖਿਲਾਫ ਨਹੀਂ ਬਾਈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਸਾਡੇ ਗੁਰੂਆਂ ਨੇ ਸਾਂਝੀਵਾਲਤਾ ਦੀ ਗੱਲ ਕੀਤੀ, ਸਰਬੱਤ ਦੇ ਭਲੇ ਦੀ ਗੱਲ ਕੀਤੀ ਆ, ਪਰ ਅਸੀਂ ਇਹ ਧਰਤੀ ਦੀ ਖਾਤਰ ਲੰਮੇ ਸਮੇਂ ਤੋਂ ਖੂਨ ਡੋਲਿਆ ਡੋਲਦੇ ਆ ਰਹੇ ਆ। ਹਜ਼ਾਰਾਂ ਲੱਖਾਂ ਸਿਰ ਲਾਏ ਆ ਸਾਡੇ ਯੋਧਿਆਂ ਨੇ, ਸਾਡੇ ਸੂਰਮਿਆਂ, ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ। ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ 'ਚ, ਪੀ ਆਰ ਦੇ ਦਿਓ, ਪੱਕੇ ਕਰ ਦਿਓ, ਤੁਰੇ ਫਿਰੋ ਕੈਨੇਡਾ 'ਚ ਪੀ ਆਰਾਂ ਮੰਗਦੇ। ਇਧਰੋਂ ਥੋੜਾ ਲੁੱਟਿਆ ਗਿਆ ਕਾਫਲਾ, ਸਾਰਾ ਕੁਛ ਹੀ ਗਿਆ ਤੁਹਾਡਾ। ਨਾ ਉਧਰ ਦੇ ਰਹਿਣਾ ਨਾ ਇੱਧਰ ਦੇ ਰਹਿਣਾ। ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢਣਾ, ਇੱਥੇ ਉਹਨੂੰ ਕਹਿੰਦੇ ਖੜਨ ਨਹੀਂ ਦੇਣਾ, ਵੜਨ ਨਹੀਂ ਦੇਣਾ। ਵੜਨ ਕਿਵੇਂ ਦੇਣਗੇ? ਕੁਦਰਤ ਦਾ ਵੀ ਨਿਯਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜਾਏ, ਉਹਨੂੰ ਕੁਦਰਤ ਵੀ ਭਰ ਦਿੰਦੀ ਹੈ। ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ, ਤੇ ਫਿਰ ਆਪੇ ਭਰਨਾ ਕਿਸੇ ਨੇ। ਆਹ ਸਾਰਾ ਦੁਆਬਾ ਖਾਲੀ ਹੋ ਗਿਆ ਯਾਰ, ਜਿੰਦੇ ਲੱਗੇ ਪਏ ਆ, ਵੱਡੀਆਂ ਵੱਡੀਆਂ ਹਵੇਲੀਆਂ ਲੋਕਾਂ ਦੇ ਚਾਰ ਚਾਰ ਮੰਜ਼ਲੀਆਂ ਪਾਈਆਂ। ਜੋ ਲੋਕਾਂ ਨੂੰ ਕਮਲ ਛੁੱਟਿਆ ਕੈਨੇਡਾ, ਅਮਰੀਕਾ, ਵੀਹ ਵੀਹ ਸਾਲ ਦੀਆਂ ਕੁੜੀਆਂ ਕੱਲੀਆਂ ਹੀ ਤੋਰੀ ਜਾਂਦੇ ਆ। ਜਿੰਨੀ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵੀ ਅਣਖ ਵਾਲੀ ਕੌਮ ਹੈ, ਗੈਰਤ ਵਾਲੀ ਕੌਮ ਹੈ, ਜੁਰਤ ਵਾਲੀ ਕੌਮ ਹੈ, ਅੱਜ ਸਭ ਤੋਂ ਨਖਿੱਧ ਕੌਮ ਆ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ।